ਰਿਲੀਜ਼ ਕਰਾਏ, ਬੰਦੇ ਗ੍ਰਿਫਤਾਰ ਸੀ ਬਹਾਲ ਕਰਾਏ, ਬਾਹਰ ਕੱਢੇ। ਸੋ ਇਹ ਤਾਕਤ ਹੈ। ਉਹਨਾਂ ਨੂੰ ਪਤਾ ਵੀ ਅੰਦਰੋਂ ਬੋਲਦੇ ਆ, ਬੀਬੀਆਂ ਸਾਡੀਆਂ ਐਸਡੀਐਮ ਬੋਲੀਆਂ, ਪਤਾ ਅੰਦਰੋਂ। ਇਸ ਲਈ ਦੂਜੇ ਥਾਵਾਂ ਤੇ ਵੀ ਅੱਗ ਚਲੀ ਗਈ ਆ ਆਪਣੀ। ਇਹ ਮਸ਼ਾਲ ਜਗਦੀ ਦੂਜੇ ਥਾਵਾਂ ਤੇ ਚਲੀ ਗਈ ਹੈ। ਸੋ ਤੁਸੀਂ ਸਾਰੇ ਆਉਣੇ, ਆਪਾਂ ਇਕੱਠ ਵਧਾਉਣਾ ਆ, ਪੱਕਾ ਬਣ ਜਾਣਾ। ਕੱਲ੍ਹ ਦਾ ਦਿਨ ਹੈ, ਨਾ ਮੀਂਹ, ਨਾ ਹਨੇਰੀ, ਨਾ ਧੁੱਪ, ਬਕਾਇਦਾ ਇੱਥੇ ਪੱਖੇ ਲੱਗ ਜਾਣੇ ਆ। ਤੇ ਅਸੀਂ ਇਹ ਕਿਉਂ ਲਾ ਰਹੇ ਆ? ਪ੍ਰਸ਼ਾਸਨ ਨੂੰ ਪਤਾ ਹੈ ਵੀ ਸ਼ੈੱਡ ਬਹੁਤ ਹੈ ਇਹਨਾਂ 'ਚ। ਇਸ ਲਈ ਵੀਰੋ, ਆਪਾਂ ਲੜਾਈ ਲੜਨੀ ਆ। ਜਦੋਂ ਇੱਕ ਗੱਲ ਕਹਿ ਆਏ ਆ ਨਾ, ਬੀਬੀਆਂ ਕਹੀਆਂ ਤੇ ਭਾਈ ਕਹਿ ਆਏ ਆ, ਸਾਡੀਆਂ ਲਾਸ਼ਾਂ ਤੋਂ ਨਹੀਂ ਫੈਕਟਰੀ ਬਣੂ। ਇਹ ਆਪਾਂ ਅੰਦਰੋਂ ਕਹਿੰਦੇ ਆ, ਇਹ ਲੀਡਰਾਂ ਵਾਂਗੂ।